ਨਮਾਲ ਖੰਭ ਵੇ ਕੰਧੜੇ ਜੇ ਲਹਾ ਕਿੰਨਾ ਸਾਵੀ ਤੋਂ ਲ ਤਨ ਜੜਾਈ ਆਪਣੈ ਲਹਾ ਸੋ ਸਜਣ ਟੋਲ ਸੱਜਣ ਸੱਚਾ ਪਾਤਸ਼ਾਹ ਹੋ ਸਿਰ ਸਾਹਾ ਦੇ ਸਾਹ ਹੋ ਜਿਸ ਪਾਸ ਬਹਿਠਿਆ ਸੋਹੀ ਆ ਸਭਨਾ ਗਾਵੇ ਸਾ چاہ پات سا ہو سر ساہ دے ساہ ہو جس پاس بیٹھے آ سویا سبنا گاوے ਸਤ ਗੁਰ ਪ੍ਰਸਾਦ ਸਲੋਕ ਮਹੱਲਾ ਨਾਮਾ ਗੁਣ ਕੋ ਬਿੰਦ ਕਾਇਓ ਨਹੀਂ ਜਨਮ ਆਕਾਰਥ ਕੀਨ ਕਹੋ ਨਾਨਕ ਹਰਿ ਭਜ ਮਨਾ ਜੇ ਬਿਤੇ ਜਲ ਕਾਮੇ ਨਿਖੇ ਅਨਸ ਮਖ ਨ ਹੋਗੇ ਉਦਾਸ ਪਹੋ ਨਾਨਕ ਪਜ ਹਰ ਮਨਾ ਪਰ ਹੈ ਨ ਜਮ ਕੇ ਫਾਸ ਤਨ ਨ ਪਉ ਹੋ ਹੀ ਗਇਓ ਲਿਓ ਜਰਾ ਤਨ ਦੀਤ ਪਹੋ ਨਾਨਕ ਪਜ ਹਰ ਮਨਾ ਆਉਦ ਜਾਤ ਹੈ ਬੇਤਾ ਬਿਰਦ ਪਿਓ ਸੂਜੈ ਨਹੀਂ ਕਾਲ ਪਹੁੰਚਿਓ ਆਨ ਆਹ ਨਾਨਕ ਨਰਵਾ ਰੇ ਕਿਉ ਨਾ ਭਜੇ ਭਗਵਾ ਸੰਪਤ ਸਗਲ ਜਿਨ ਨੇ ਆਪਣੀ ਕਰਮਾਂ ਇਨ ਮੈਂ ਕਛ ਸੰਗੇ ਨਹਿ ਨਾਨਕ ਸੱਚ ਜਾਨ ਪਤ ਤਿ ਉਧਾਰਨ ਭੈ ਹਰਨ ਹਰ ਅਨਾਥ ਕੇ ਨਾ नानक ते जन आहे सदा बस तुम साथ तन जिग तो कियो तासियो हुन ना की नानक नार बे अब कयूं ਜਿਨ ਗੇ ਨੀਕੇ ਧਾਮੋ ਨਾਨਕ ਸੁਨ ਰੇ ਮਨਾ ਸਿਮਰਤ ਕਾਹੇ ਨਾਮ ਸਭ ਸੁਖ ਦਾਤਾ RAM ਹੈ ਦੂਸਰ ਨਾਹ ਨ ਕੋਏ ਨਾਨਕ ਸੁਨ ਰੇ ਮਨਾ ਜੇ ਸਿਮਰਤ ਗਤ ਹੋਏ ਜੇ ਸਿਮਰਤ ਗਤ ਪਾਈ ਐ ਤੇ ਭਾਜ ਰਹਿ ਤੈ ਮੀਤ ਕਹੋ ਨਾਨਕ ਸੁਨ ਰੇ ਮਨਾ ਆਉਦ ਕਟਤ ਹੈ ਕਿਓ ਜਨ ਹੋਂ ਚਤੁਰ ਸੁਜਾਨ ਜਹ ਤੇ ਉਪਜਿਓ ਨਾਨਕਾ ਲੈਨ ਤਹਿ ਮਾਨ ਘਟ ਘਟ ਮੈਂ ਹਰ ਜੂ ਬਸੈ ਸੰਤਨ ਕਹਿਓ ਪੁਕਾਰ ਨਨਕ ਤੇ ਭਜ ਮਨਾ ਕੌਣ ਦੇ ਉਤਰੇ ਪਾਰ ਸੁਖ ਦੁਖ ਜਿਹ ਪਰ ਸੈ ਨਹੀਂ ਲੋਭ ਮੋਹ ਅਭਿਮਾਨ ਨਾ ਨਾਨਕ ਸੁਨ ਰੇ ਮਨਾ ਚਉ ਮੂਰਤ ਭਗਵਾਨ ਚੰਚਨ ਲੋਹ ਸਮਾਨ ਬੋਨਾਨਕ ਸੁਨ ਰੇ ਮਨਾ ਮੁਕਤ ਤਾਹੈ ਤੈ ਜਾਨ ਖਰਖ ਸੋ ਨੇਤਾ ਹੈ ਬਖਾਨ ਜਿਹ ਬਿਖਿਆ ਸਦਲੀ ਤਜੀ ਲਿਓ ਵੇਖ ਬੈਰਾਗੋ ਹੋ ਨਾਨਕ ਸੁਨ ਰੈ ਮਨਾ ਤੇ ਨਰ ਮਾਥੇ ਬਾਦ ਜਿਹ ਫਬਤੇ ਭਇਓ ਉਦਾਸ ਹੋ ਨਾਨਕ ਸੁਨ ਰੇ ਮਨਾ ਜੇ ਘਟ ਬ੍ਰਹਮ ਨਿਵਾਸ ਜੇ ਪ੍ਰਾਨੀ ਗਮੈ ਤਜੀ ਕਰਤਾ RAM ਪਛਾਨ ਹੋ ਨਾਨਕ ਆ ਮੁਕਤ ਨਰ ਇਹ ਮਨ ਸਾਚੀ ਮਾਣ ਭੈ ਨਸਨ ਦੁਰਮਤ ਘਰ ਨ ਕਲ ਮੇ ਘਰ ਕੋ ਨਾ ਮਸ ਦਿਨ ਜੋ ਨਾਨਕ ਪਜੈ ਸਫਲ ਹੋਏ ਤਹ ਕਾਮ ਜਿਹ ਬਾਗੁਨ ਗੋਬਿੰਦ ਭਜ ਹੋ ਸਨ ਸੁਨ ਹੋ ਹਰ ਨਾਮ ਆਹ ਨਾਨਕ ਸੁਨ ਰੇ ਮਨਾ ਪਰ ਹੈ ਨ ਜਮ ਕੈ ਤਾਮ ਪੇਖਣਾ ਐਸੇ ਜਗ ਕੋ ਜਾਣ ਮੈਂ ਕਸ ਸਾਥੋ ਨਹੀਂ ਨਾਨਕ ਬਿਨ ਭਗਵਾ ਬਿਨ ਸੈਨੀਤ ਜਗ ਰਚਣਾ ਤੈਸ ਰਚ ਕਹੋ ਨਾਨਕ ਸੁਣ ਮੀਤ ਪ੍ਰਾਨੀ ਕਛੂ ਨਚੈ ਤਈ ਮਾਦ ਮਾਇਆ ਕੰਦ ਕਹੋ ਨਾਨਕ ਬਿਨ ਹਰ ਭਜਣਾ ਪਰ ਤਾਹੇ ਜਮ ਫੰਦਾ ਅਸੋਖ ਕੋ ਚਾਹੇ ਸਦਾ ਸਰਨ ਰਾਮ ਕੀ ਲੈ ਹਉ ਨਾਨਕ ਸੁਨ ਰੇ ਮਨਾ ਧਰ ਰਬ ਮਾਨੁ ਖ ਦੇਹ ਮਾਇਆ ਕਾਰਨ ਤਾਬ ਹੀ ਮੂਰਖ ਲੋਕ ਪੜਨਾ ਬਿਰਥਾ ਜਨਮ ਸ੍ਰਾਨਾ ਅਤੇ ਰਹੇਓ ਬਸਰੋ ਗੋਬਿੰਦ ਨਾਮ ਕਹੁ ਨਾਨਕ ਬਿਨ ਹਰ ਭਜਣਾ ਜੀਵਣ ਕਉਨੇ ਕਾਮ ਰਾਨੀ RAM ਨਚੇ ਤਈ ਮਨ ਮਾਇਆ ਕੈ ਅੰਧ ਕਹੁ ਨਾਨਕ ਹਰ ਭਜਣ ਬਿਨਾ ਪਰਤ ਤਹੇ ਜਮ ਫੰ ਸੁਖ ਮੈਂ ਬਹੁ ਸੰਗੀ ਪਏ ਦੁਖ ਮੈਂ ਸੰਗ ਨ ਕੋਏ ਬਹੁ ਨਾਨਕ ਹਰਿ ਪਜ ਮਨਾ ਅੰਤ ਸਹਾਈ ਹੋ ਮਿਟਿਓ ਨਾ ਜਮ ਕੋ ਤਰਾਸ ਹੋ ਨਾਨਕ ਹਰ ਭਜ ਮਨਾ ਨਿਰਪੈ ਭਾਵੈ ਬਾਸ ਜਤਨ ਬਹੁਤ ਮੈਂ ਕਰ ਰਿਹਾ ਮਿਟਿਓ ਨਾ ਮਨ ਕੋ ਮਾਨ ਦਰਮਤ ਸੋ ਨਾਨਕ ਫਜਾ ਰਾਖ ਲੇ ਹੋ ਭਗਵਾਨ ਬਾਲ ਤੁੰ ਅਨਿਰ ਬਿਰਤ ਫੁਨ ਤੀਨ ਅਵਸਥਾ ਜਾਨ ਕਹੋ ਨਾਨਕ ਹਰ ਭਜਨ ਬਿਨ ਬਿਰਤਾ ਸਭ ਹੀ ਵਾ ਸਮ ਹੋ ਰੰਗ ਗयो ਅਬ ਕਿਉਂ ਰੋਵਤ ਅੰਦਾ ਮਨ ਮਾਇਆ ਮੈਂ ਰਮ ਰਹਿਉ ਨਿਕਸਤ ਨਾਹ ਨਮੀਤ ਨਾਨਕ ਮੂਰਤ ਜਿ ਤਰਜਿਉ ਸਾਡਤ ਨਾਹ ਨੀਤ ਨਾ ਰਚਾਹਤ ਕਾਛਿਉ ਤਵਤ ਰਹਿ ਉਠ ਗੋਰਾ ਨਾਨਕ ਫਾਸੀ ਗੱਲ ਪਰ ਜਤਨ ਬਹੁਤ ਸੋਖ ਕੇ ਕੀਏ ਦੁੱਖ ਕੋ ਕਿਉ ਨ ਕੋਏ ਉਹ ਨਾਨਕ ਸੁਨ ਰੇ ਮਨਾ ਹਰ ਪਾਵੇ ਸੋਏ ਜਗਤ ਦੀ ਫਿਰਤ ਹੈ ਸਭ ਕੋ ਦਾ ਤਾਰਾਮ ਬੋ ਨਾਨਕ ਮਨ ਸਿਮਰਤੇ ਕੋਰਨ ਹੋਇ ਕਾਮ ਠੁਠੇ ਮਾਨ ਕਹਾ ਕਰੈ ਜਗ ਸੁਪਨੇ ਜਿਉ ਜਾ ਕਿ ਤੇਰੋ ਨਹੀਂ ਨਾਨਕ ਕਹੋ ਬਖਾਨ ਕਰ ਬਕਰਤ ਹੈ ਦੇਖ ਕੋ ਬਿਨ ਸੇ ਸ਼ਿਨ ਮੈਂ ਮੀਤ ਜਹ ਪ੍ਰਾਨੀ ਹਰ ਜਸ ਕਹੋ ਨਾਨਕ ਤੈ ਜਗ ਜੀ ਤਾ ਜਾਨ ਇਹ ਨਾਰੇ ਆਰੇ ਅੰਤਰ ਨਹੀਂ ਨਾਨਕ ਸਾਚੀ ਵਾਣ ਇੱਕ ਭਗਤ ਭਗਵਾਨ ਜੇ ਪ੍ਰਾਨੀ ਕੈ ਨਾਹਿ ਮਨ ਜੈਸੇ ਸੂਬਰ ਸਵਾਨ ਨਾਨਕ ਮਾਨੋ ਤਾਹੇ ਤਨ ਸੁਆਮੀ ਕੋ ਗ੍ਰਹਿ ਜਿਉ ਸਦਾ ਸੁਆਲ ਤਜਤ ਨਹੀਂ ਨੇ ਤ ਨਾਨਕ ਇਹ ਵਿਧ ਹਰ ਪਜੋ ਇੱਕ ਮਨ ਹੋਏ ਇੱਕ ਚਿੱਤ ਕਨ ਫਲ ਜਾਤ ਤੇ ਕੋਨਾ ਹੈ ਨਾਨਕ ਥਿਰ ਹਰ ਭਗਤ ਹੈ ਜਾ ਕੋ ਬਹੁ ਪਰਵਾਰ ਬਹੁ ਨਾਨਕ ਤੇ ਰਕਸ ਨਾ ਹੈ ਸੁਪਣੇ ਜਿਉ ਸੰਸਾਰ ਕੋ ਨਾਨਕ ਫਿਰ ਨਹੀਂ ਕੋ ਉਦਿ ਉਪਾਏ ਹੋ ਨਾਨਕ ਆਵੇ ਓਟ ਹਰ ਗੱਜ ਜਿਉ ਸਹਾਰੇ ਬਲ ਹੁਆ ਬੰਦਨ ਛੁੱਟੇ ਸਭ ਕਿਛ ਹੋਦਿ ਉਪਾਏ ਸਭ ਕਿਸ ਤੁਮਰੇ ਆਤਮੈ ਤੁਮ ਹੀ ਹੋ ਤਸਹਾਈ ਸੰਗ ਸਖਾ ਸਭ ਤਜ ਗਏ ਕੋਉ ਨਾ ਨਿਭੇ ਕੋ ਸਾਥ ਆਹੋ ਨਾਨਕ ਐ ਬਿਪ ਤੁਮੈ ਜਾ ਕੇ ਸਮ ਨਹੀਂ ਕੋਏ ਜਹ ਸਿੰ ਵਰਤ ਸੰਕਟ ਮਟੇ ਦਰਸ ਤਹਾਰੋ संकट मिटे दर्शक हारो ਸਤ ਸੰਤੋਖ ਵਿਚਾਰੋ ਅੰਮ੍ਰਿਤ ਨਾਮ ਠਾਕੁਰ ਕਾ ਪੈਓ ਜਿਸ ਕਾ ਸਭ ਸਦਾ ਰੇ ਕੋ ਖਾਵੇ ਦੇ ਕੋ ਪੁੰਚੈ ਇਸ ਕਾ ਹੋਏ ਇਥੇ ਨੇਤ ਰੱਖ ਵਰਤਾਰੋ ਕਮ ਸੰਸਾਰ ਚਰਨ ਲਗ ਤਰੀਏ ਸਭ ਨਾਨਕ ਬ੍ਰਹਮ ਪਸਾਰੋ ਸਾ ਲੋਕ ਮਹੱਲਾ ਪੰਜਵਾ ਤੇਰਾ ਕੀਤਾ ਜਾਤੋ ਨਹੀਂ ਮੈ ਨੋ ਜੋਗ ਕਿਤੋ ਆਪੇ ਦਰਸ ਪਿਓਈ ਦਰਸ ਪਿਆ ਮਿਹਰਮਤ ਹੋਈ ਸਤ ਗੁਰ ਸੱਜਣ ਮਿਲੇ ਆ ਨਾਨਕ ਨਾਮ ਮਿਲੇ ਤਾਂ ਜੀਵਾ ਤਨ ਮਨ ਥਿਵੇ ਹਰੇ ਤੇ ਗੁਰ ਸਜਣ ਮਿਲੇ